ਪੰਜਾਬ ਦੇ ਯੂਥ ਜੋ ਹਿਮਾਚਲ ਦੇ ਵਿੱਚ ਘੁੰਮਣ ਜਾ ਰਹੇ ਸਨ, ਉਹਨਾਂ ਨੇ ਆਪਣੇ ਬਾਈਕ ਤੇ ਝੰਡੇ ਲਗਾਏ ਹੋਏ ਸਨ ਅਤੇ ਕਾਰਾਂ ਤੇ ਕੁਝ ਪੋਸਟਰ ਲਗਾਏ ਹੋਏ ਸਨ, ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦਾ ਵੀ ਪੋਸਟਰ ਸੀ, ਝੰਡੇ ਤੇ ਉਹਨਾਂ ਦੀ ਤਸਵੀਰ ਲੱਗੀ ਹੋਈ ਸੀ। ਉਸ ਨੂੰ ਜਬਰਨ ਹਿਮਾਚਲ ਪੁਲਿਸ ਨੇ ਲਾਹ ਦਿੱਤਾ ਗਿਆ ਹੈ ਅਤੇ ਚਾਹੇ ਨੌਜਵਾਨਾਂ ਨੇ ਵਿਰੋਧ ਵੀ ਕੀਤਾ, ਲੇਕਿਨ ਉਹਨਾਂ ਨਾਲ ਪਹਿਲਾਂ ਬਦਸਲੂਕੀ ਕੀਤੀ ਜਾਂਦੀ ਹੈ ਅਤੇ ਫਿਰ ਉਹਨਾਂ ਦੇ ਝੰਡੇ ਵੀ ਉਤਾਰੇ ਜਾਂਦੇ ਨੇ। ਬਾਅਦ ਵਿੱਚ ਪਤਾ ਲੱਗਿਆ ਉਹਨਾਂ ਤੇ ਪਰਚਾ ਵੀ ਦੇ ਦਿੱਤਾ ਗਿਆ ਹੈ।
ਇਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਪ੍ਰਤੀ ਕੁਝ ਫਿਰਕੂ ਹਿੰਦੂਤਵੀ ਲੋਕਾਂ ਦੇ ਮਨਾਂ ਦੇ ਵਿੱਚ, ਖਾਸ ਕਰਕੇ ਜਿਹੜੇ ਹਿਮਾਚਲ ਵਾਲੇ ਆ, ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਪ੍ਰਤੀ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਨਫ਼ਰਤ ਆ ਉਹ ਭਰੀ ਹੋਈ ਆ।
ਜੀ, ਜੀ, ਜੀ।
ਤੇ ਹਰ ਵਾਰ ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਨੂੰ ਅਤੇ ਸਿੱਖ ਨੌਜਵਾਨਾਂ ਨੂੰ ਜਿਹੜਾ ਨਿਸ਼ਾਨਾ ਆ ਉਹ ਬਣਾਉਂਦੇ ਆ।
ਜੀ।
ਇਹ ਅਮਨ ਸੂਦ ਜਿਹਨੇ ਨੌਜਵਾਨਾਂ ਉੱਤੇ ਪਰਚੇ ਤੱਕ ਦਰਜ ਕਰਾ ਦਿੱਤੇ ਆ, ਇਹ ਕੌਣ ਹੁੰਦਾ ਸੰਤ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿਣ ਵਾਲਾ?
ਜੀ। ਜੀ।
ਫਿਰ ਵੇਖੋ ਕਿ ਲਿਖਿਆ ਉੱਥੇ ਰਾਜ ਕਰੇਗਾ ਖਾਲਸਾ ਆ ਝੰਡਿਆਂ ਦੇ ਉੱਤੇ, ਤੇ ਉਹਨੂੰ ਅਮਨ ਸੂਦ ਕਹਿ ਰਿਹਾ ਕਿ ਇਹ ਖਾਲਿਸਤਾਨੀ ਝੰਡਾ, ਇਹਦੇ ਤੇ ਖਾਲਿਸਤਾਨ ਲਿਖਿਆ।
ਜੀ। ਜੀ।
ਉਹਨੂੰ ਪੜ੍ਹਨਾ ਵੀ ਨਹੀਂ ਆਉਂਦਾ ਕਿ ਇਹਦੇ ਉੱਤੇ ਖਾਲਿਸਤਾਨ ਲਿਖਿਆ ਆ ਜਾਂ ਰਾਜ ਕਰੇਗਾ ਖਾਲਸਾ ਲਿਖਿਆ ਆ ਤੇ ਜਾਂ ਕੁਝ ਹੋਰ ਲਿਖਿਆ ਆ, ਕਿਉਂਕਿ ਉਹ ਪੰਜਾਬੀ ਗੁਰਮੁਖੀ ਵਿੱਚ ਲਿਖਿਆ ਤੇ ਉਹ ਹਿੰਦੀ ਹੈਗਾ, ਉਹਨੂੰ ਪੜ੍ਹਨਾ ਵੀ ਨਹੀਂ ਆਉਂਦਾ।
ਜੀ। ਠੀਕ ਹੈ ਜੀ।
ਕਈ ਵਾਰ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਉਹ ਵਾਪਰ ਚੁੱਕੀਆਂ ਆ। ਜਿਹੜੇ ਹਿਮਾਚਲੀ ਲੋਕ ਆ ਨਾ, ਕੁਝ ਫਿਰਕੂ ਹਿੰਦੂਤਵੀਏ, ਉਹਨਾਂ ਦੇ ਮਨਾਂ ਦੇ ਵਿੱਚ ਸੰਤ ਜਰਨੈਲ ਸਿੰਘ ਜਾਂ ਸਿੱਖ ਨਾਇਕਾਂ ਪ੍ਰਤੀ ਬਹੁਤ ਜਿਹੜੀ ਨਫ਼ਰਤ ਆ ਉਹ ਉਹ ਭਰੀ ਹੋਈ ਹੈ।
ਜੀ। ਜੀ।
ਤੇ ਖਾਸ ਕਰਕੇ ਪਹਿਲਾਂ ਕਾਂਗਰਸ ਨੇ ਨਫ਼ਰਤ ਭਰੀ, ਫਿਰ ਬੀਜੇਪੀ ਵਾਲਿਆਂ ਨੇ, ਤੇ ਆ ਹੁਣ ਜਦੋਂ ਦੀ ਕੰਗਨਾ ਰਣੌਤ ਸਰਗਰਮ ਹੋਈ ਆ ਤੇ ਉਦੋਂ ਤੋਂ ਹੋਰ ਵੀ ਇਹੋ ਜਿਹੇ ਜਿਹੜੇ ਲੋਕ ਆ ਉਹ ਸਰਗਰਮ ਹੋਏ ਆ ਉਧਰਲੇ ਪਾਸੇ ਸਿੱਖਾਂ ਦੇ ਖਿਲਾਫ।
ਜੀ। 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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਆਇਆ। ਹੁਣੇ ਹੁਣੇ ਜੀ ਇੱਕ ਖਬਰ ਪਤਾ ਲੱਗੀ ਹੈ ਕਿ ਜੇ ਪੰਜਾਬ ਦੇ ਯੂਥ ਜੋ ਹਿਮਾਚਲ ਦੇ ਵਿੱਚ ਘੁੰਮਣ ਜਾ ਰਹੇ ਸਨ, ਉਹਨਾਂ ਨੇ ਆਪਣੇ ਬਾਈਕ ਤੇ ਝੰਡੇ ਲਗਾਏ ਹੋਏ ਸਨ ਅਤੇ ਕਾਰਾਂ ਤੇ ਕੁਝ ਪੋਸਟਰ ਲਗਾਏ ਹੋਏ ਸਨ, ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦਾ ਵੀ ਪੋਸਟਰ ਸੀ, ਝੰਡੇ ਤੇ ਉਹਨਾਂ ਦੀ ਤਸਵੀਰ ਲੱਗੀ ਹੋਈ ਸੀ। ਉਸ ਨੂੰ ਜਬਰਨ ਹਿਮਾਚਲ ਪੁਲਿਸ ਨੇ ਲਾਹ ਦਿੱਤਾ ਗਿਆ ਹੈ ਅਤੇ ਚਾਹੇ ਨੌਜਵਾਨਾਂ ਨੇ ਵਿਰੋਧ ਵੀ ਕੀਤਾ, ਲੇਕਿਨ ਉਹਨਾਂ ਨਾਲ ਪਹਿਲਾਂ ਬਦਸਲੂਕੀ ਕੀਤੀ ਜਾਂਦੀ ਹੈ ਅਤੇ ਫਿਰ ਉਹਨਾਂ ਦੇ ਝੰਡੇ ਵੀ ਉਤਾਰੇ ਜਾਂਦੇ ਨੇ। ਬਾਅਦ ਵਿੱਚ ਪਤਾ ਲੱਗਿਆ ਉਹਨਾਂ ਤੇ ਪਰਚਾ ਵੀ ਦੇ ਦਿੱਤਾ ਗਿਆ ਹੈ। ਤੇ ਪੂਰੇ ਮਾਮਲੇ ਵਿੱਚ ਕੀ ਕਾਰਨ ਹੋਏ ਨੇ ਤੇ ਕਿਵੇਂ ਕਿਵੇਂ ਮਸਲਾ ਬਣਿਆ ਹੈ ਜੀ, ਸਾਰੀ ਜਾਣਕਾਰੀ ਲੈਂਦੇ ਹਾਂ। ਸਾਡੇ ਨਾਲ ਨੌਜਵਾਨ ਆਗੂ ਭਾਈ ਰਣਜੀਤ ਸਿੰਘ ਜੀ ਜੁੜੇ ਹੋਏ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਪਤਾ ਲੱਗਿਆ ਜੀ ਕਿ ਨੌਜਵਾਨਾਂ ਤੇ ਕੁਝ ਪਰਚਾ ਹੋਇਆ ਤੇ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲਿਆਂ ਦੀ ਤਸਵੀਰਾਂ ਲਾਈ ਗਈਆਂ ਸਨ, ਕੀ ਮਾਮਲਾ ਹੈ ਜੀ, ਜਾਣਕਾਰੀ ਦਿਓ।
ਇਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਪ੍ਰਤੀ ਕੁਝ ਫਿਰਕੂ ਹਿੰਦੂਤਵੀ ਲੋਕਾਂ ਦੇ ਮਨਾਂ ਦੇ ਵਿੱਚ, ਖਾਸ ਕਰਕੇ ਜਿਹੜੇ ਹਿਮਾਚਲ ਵਾਲੇ ਆ, ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਪ੍ਰਤੀ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਨਫ਼ਰਤ ਆ ਉਹ ਭਰੀ ਹੋਈ ਆ।
ਜੀ, ਜੀ, ਜੀ।
ਤੇ ਹਰ ਵਾਰ ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਨੂੰ ਅਤੇ ਸਿੱਖ ਨੌਜਵਾਨਾਂ ਨੂੰ ਜਿਹੜਾ ਨਿਸ਼ਾਨਾ ਆ ਉਹ ਬਣਾਉਂਦੇ ਆ। ਪਰ ਅਸੀਂ ਸਮਝਦੇ ਆ ਕਿ ਸੰਤ ਜਰਨੈਲ ਸਿੰਘ ਉਹ ਤਾਂ ਕੱਲਾ ਬਹਾਨਾ ਆ, ਅਸਲ ਵਿੱਚ ਇਹ ਲੋਕ ਸਿੱਖੀ ਨੂੰ ਅਤੇ ਸਿੱਖਾਂ ਨੂੰ ਟਾਰਗੇਟ ਕਰਦੇ ਆ। ਇਹਨਾਂ ਦੇ ਮਨਾਂ ਦੇ ਵਿੱਚ ਸਿੱਖੀ ਪ੍ਰਤੀ ਜਿਹੜੀ ਨਫ਼ਰਤ ਆ। ਹੁਣ ਦੇਖੋ ਕਿ ਪੰਜਾਬ ਦੇ ਸਿੱਖ ਨੌਜਵਾਨ ਉਹ ਹਿਮਾਚਲ ਦੇ ਵਿੱਚ ਜਾਂਦੇ ਆ, ਗੁਰੂ ਘਰਾਂ ਦੇ ਗੁਰਧਾਮਾਂ ਦੇ ਦਰਸ਼ਨ ਦਿਦਾਰੇ ਕਰ ਰਹੇ ਆ ਪਰ ਇੱਕ ਫਿਰਕੂ ਹਿੰਦੂਤਵੀ ਜਿਹਦਾ ਨਾਮ ਅਮਨ ਸੂਦ ਆ, ਉਹਨੇ ਸਿੱਖ ਨੌਜਵਾਨਾਂ ਨੂੰ ਜਿਹੜਾ ਰੋਕਿਆ ਤੇ ਸੰਤ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲੱਗੀਆਂ ਸੀ ਉਹਨਾਂ ਝੰਡਿਆਂ ਦੇ ਉੱਤੇ ਤੇ ਰਾਜ ਕਰੇਗਾ ਖਾਲਸਾ ਲਿਖਿਆ।
ਜੀ, ਠੀਕ ਹੈ
ਪਰ ਉਹ ਜਿਹੜਾ ਅਮਨ ਸੂਦ ਆ ਉਹ ਵਾਰ-ਵਾਰ ਟੀਵੀ ਚੈਨਲਾਂ ਦੇ ਉੱਤੇ ਇਹ ਕਹਿ ਰਿਹਾ ਕਿ ਇਹਦੇ ਉੱਤੇ ਜੀ ਖਾਲਿਸਤਾਨ ਲਿਖਿਆ, ਜਾਂ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿੰਦਾ ਪਿਆ ਆ। ਸੋ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਸਾਡੀ ਕੌਮ ਦੇ ਮਹਾਨਾਇਕ ਆ, ਜੁਝਾਰੂ ਜਰਨੈਲ ਆ, ਸਾਡੇ ਮਹਾਨ ਸ਼ਹੀਦ ਆ। ਉਹਨਾਂ ਨੂੰ ਵੀਹਵੀਂ ਸਦੀ ਦਾ ਮਹਾਨ ਸਿੱਖ ਐਲਾਨਿਆ ਗਿਆ ਆ।
ਜੀ।
ਉਹ ਕੋਈ ਅੱਤਵਾਦੀ ਨਹੀਂ, ਉਹ ਤਾਂ ਸਾਡੀ ਕੌਮ ਦੇ ਨਾਇਕ ਸੂਰਮੇ ਆ। ਤੇ ਜੇ ਖਾਲਿਸਤਾਨ ਦਾ ਝੰਡਾ ਵੀ ਲੱਗਾ ਹੁੰਦਾ ਤਾਂ ਫਿਰ ਵੀ ਗੁਨਾਹ ਕੀ ਸੀ? ਕਿਉਂਕਿ ਖਾਲਿਸਤਾਨ ਦੀ ਮੰਗ ਉਹਨਾਂ ਅੱਤਿਆਚਾਰਾਂ ਦੀ ਦੇਣ ਆ ਜਿਹੜੇ ਸਾਡੇ ਉੱਤੇ ਕੀਤੇ ਗਏ ਤੇ ਅੱਜ ਵੀ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਤੇ ਕਿਸੇ ਵੀ ਭਾਰਤ ਦੀ ਅਦਾਲਤ ਨੇ ਸੰਤ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਨਹੀਂ ਆਖਿਆ। ਤੇ ਇਹ ਅਮਨ ਸੂਦ ਜਿਹਨੇ ਨੌਜਵਾਨਾਂ ਉੱਤੇ ਪਰਚੇ ਤੱਕ ਦਰਜ ਕਰਾ ਦਿੱਤੇ ਆ, ਇਹ ਕੌਣ ਹੁੰਦਾ ਸੰਤ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿਣ ਵਾਲਾ? ਫਿਰ ਵੇਖੋ ਕਿ ਲਿਖਿਆ ਉੱਥੇ ਰਾਜ ਕਰੇਗਾ ਖਾਲਸਾ ਆ ਝੰਡਿਆਂ ਦੇ ਉੱਤੇ, ਤੇ ਉਹਨੂੰ ਅਮਨ ਸੂਦ ਕਹਿ ਰਿਹਾ ਕਿ ਇਹ ਖਾਲਿਸਤਾਨੀ ਝੰਡਾ, ਇਹਦੇ ਤੇ ਖਾਲਿਸਤਾਨ ਲਿਖਿਆ। ਉਹਨੂੰ ਪੜ੍ਹਨਾ ਵੀ ਨਹੀਂ ਆਉਂਦਾ ਕਿ ਇਹਦੇ ਉੱਤੇ ਖਾਲਿਸਤਾਨ ਲਿਖਿਆ ਆ ਜਾਂ ਰਾਜ ਕਰੇਗਾ ਖਾਲਸਾ ਲਿਖਿਆ ਆ ਤੇ ਜਾਂ ਕੁਝ ਹੋਰ ਲਿਖਿਆ ਆ, ਕਿਉਂਕਿ ਉਹ ਪੰਜਾਬੀ ਗੁਰਮੁਖੀ ਵਿੱਚ ਲਿਖਿਆ ਤੇ ਉਹ ਹਿੰਦੀ ਹੈਗਾ, ਉਹਨੂੰ ਪੜ੍ਹਨਾ ਵੀ ਨਹੀਂ ਆਉਂਦਾ ਪਰ ਉਹ ਉਹਨੇ ਨੌਜਵਾਨਾਂ ਨੂੰ ਜਿਹੜਾ ਨਿਸ਼ਾਨਾ ਆ ਉਹ ਬੜੀ ਬੁਰੇ ਤਰੀਕੇ ਦੇ ਨਾਲ ਬਣਾਇਆ।
ਜੀ।
ਨੌਜਵਾਨਾਂ
ਕਹਿ ਲਓ ਕਿ ਇੱਕ ਫਿਰਕੂ ਹਿੰਸਾ ਭੜਕਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਜਿੱਥੇ ਸਿੱਖ ਤੇ ਹਿੰਦੂ ਦੇ ਵਿੱਚ ਇੱਕ ਕਲੈਸ਼ ਕਰਾਉਣ ਦੀ ਵੀ ਕੁਝ ਤੇ ਕਹਿ ਲਓ ਭਾਵਨਾਵਾਂ ਜਾਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਹ
ਦੇਖੋ, ਇਹੋ ਜਿਹੇ ਲੋਕ ਫਿਰਕੂ ਹਿੰਦੂਤਵੀ ਇਹ ਉਸ ਸਮੇਂ ਵੀ ਜਦੋਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਪੰਥ ਅਤੇ ਪੰਜਾਬ ਦੇ ਹੱਕਾਂ ਹਕੂਕਾਂ ਦੇ ਲਈ ਮੋਰਚਾ ਲਾਇਆ ਸੀ, ਉਹ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਰਕਾਰ ਵਿਰੁੱਧ ਜੂਝ ਰਹੇ ਸਨ, ਪੰਥ ਅਤੇ ਪੰਜਾਬ ਦੇ ਹੱਕਾਂ ਦੀ ਗੱਲ ਕਰ ਰਹੇ ਸਨ, ਜਿਹਦੇ ਵਿੱਚ ਸਿੱਖ ਵੀ ਆਉਂਦੇ, ਹਿੰਦੂ ਵੀ ਆਉਂਦੇ, ਮੁਸਲਿਮ ਵੀ ਆਉਂਦੇ, ਈਸਾਈ ਵੀ ਆਉਂਦੇ, ਹੋਰ ਧਰਮਾਂ ਦੇ ਲੋਕ ਵੀ ਆ। ਸੰਤਾਂ ਨੇ ਤਾਂ ਸਾਰਿਆਂ ਦੇ ਹੱਕਾਂ ਹਕੂਕਾਂ ਦੀ ਗੱਲ ਕੀਤੀ, ਪਰ ਉਸ ਸਮੇਂ ਵੀ ਇਹੋ ਜਿਹੇ ਅਮਨ ਸੂਦ ਵਰਗੇ ਕੁਝ ਲੋਕ ਸਨ, ਹਰਬੰਸ ਲਾਲ ਖੰਨਾ, ਜਿਹਨੇ ਪੰਜਾਬ ਦੀ ਧਰਤੀ ਤੇ ਨਾਅਰੇ ਲਾ ਦਿੱਤੇ ਸੀ ਕਿ ਕੱਛ ਕੜਾ ਕਿਰਪਾਨ ਭੇਜ ਦਿਆਂਗੇ ਪਾਕਿਸਤਾਨ ਦੁੱਕੀ ਟਿੱਕੀ ਕਹਿਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ। ਤੇ ਇਹੋ ਜਿਹੇ ਲੋਕ ਸਨ।
ਜਿਨ੍ਹਾਂ ਨੇ ਕਿਹਾ ਸੀ ਕਿ ਦਰਬਾਰ ਸਾਹਿਬ ਉੱਤੇ ਹਮਲਾ ਕਰਨ ਲਈ ਫੌਜ ਭੇਜੀ ਜਾਵੇ, ਇਹੋ ਜਿਹੇ ਲੋਕ ਸੀ। ਜਦੋਂ ਦਰਬਾਰ ਸਾਹਿਬ ਉੱਤੇ ਹਮਲਾ ਹੋਇਆ ਤਾਂ ਇਹਨਾਂ ਨੇ ਲੱਡੂ, ਪੂੜੀਆਂ, ਛੋਲੇ, ਮਠਿਆਈਆਂ ਜਿਹੜੀਆਂ ਵੰਡੀਆਂ ਸੀ, ਖੁਸ਼ੀਆਂ ਮਨਾਈਆਂ ਸੀ, ਭੰਗੜੇ ਪਾਏ ਸੀ। ਉਹ ਇਹੋ ਜਿਹੇ ਹੀ ਲੋਕ ਸਨ। ਜਦੋਂ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ ਸੀ ਤੇ ਇਹ ਇਹ ਲੋਕ ਸਿੱਖਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੱਢ ਕੇ ਜਿਹੜਾ ਆ ਉਹ ਉਹ ਮਾਰਦੇ ਸਨ। ਇਹ ਏਦਾਂ ਅਮਨ ਸੂਦ ਵਰਗੇ ਬਹੁਤਾਂਤ ਲੋਕ ਜਿਹੜੇ ਆ ਉਹ ਇੱਥੇ ਪੰਜਾਬ 'ਚ ਵੀ ਕੁਝ ਹੈਗੀ ਆ ਤੇ ਬਾਕੀ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਤਾਂ ਹਰਿਆਣਾ, ਹਿਮਾਚਲ, ਰਾਜਸਥਾਨ, ਦਿੱਲੀ, ਯੂਪੀ ਦੇ ਵਿੱਚ ਬਹੁਤ ਇਹੋ ਜਿਹੇ ਜਿਹੜੇ ਲੋਕ ਆ ਜਿਨ੍ਹਾਂ ਦੇ ਮਨਾਂ ਦੇ ਵਿੱਚ ਸਿੱਖੀ ਪ੍ਰਤੀ ਜਿਹੜੀ ਆ ਉਹ ਭਾਰੀ ਨਫ਼ਰਤ ਭਰੀ ਹੋਈ ਆ। ਪਰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਉਹਨਾਂ ਦੀਆਂ ਤਸਵੀਰਾਂ ਪਹਿਲਾਂ ਵੀ ਲੱਗਦੀਆਂ ਰਹੀਆਂ ਤੇ ਅਗਾਂਹ ਵੀ ਜਿਹੜੀਆਂ ਆ ਉਹ ਲੱਗਦੀਆਂ ਰਹਿਣਗੀਆਂ। ਉਹ ਉਹਨਾਂ ਨੂੰ ਕੋਈ ਵੀ ਜਿਹੜਾ ਆ ਉਹ ਰੋਕ ਨਹੀਂ ਸਕਦਾ।
ਬਿਲਕੁਲ, ਕਿਉਂਕਿ ਭਾਈ ਰਣਜੀਤ ਜੀ, ਆਪਾਂ ਦੇਖਦੇ ਹਾਂ ਕਿ ਹਿਮਾਚਲ ਦੇ ਵਿੱਚ ਜੋ ਝੰਡੇ ਲਾਉਣ ਦਾ ਰੁਝਾਨ ਪਹਿਲਾਂ ਵੀ ਦੇਖਿਆ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਵੀ ਜਦੋਂ ਇੱਦਾਂ ਦੇ ਕੇਸ ਬਹੁਤ ਆਏ ਨੇ ਕਿ ਪਿਛਲੇ ਸਾਲ ਵੀ ਖਾਸ ਕਰਕੇ ਜਦੋਂ ਆਪਣੇ ਨੌਜਵਾਨ ਸਿੱਖ ਨੌਜਵਾਨ ਘੁੰਮਣ ਗਏ ਸੀ, ਉਹਨਾਂ ਦਾ ਵੀ ਕਾਫੀ ਦੁਰਵਿਵਹਾਰ ਦੁਰਵਿਵਹਾਰ ਵੀ ਕੀਤਾ ਗਿਆ ਸੀ ਤੇ ਉਹਨਾਂ ਦਾ ਕੁੱਟਮਾਰ ਵੀ ਕੀਤੀ ਗਈ ਸੀਗੀ, ਤੇ ਉਦੋਂ ਵੀ ਇਹ ਕਾਫੀ ਵਿਰੋਧ ਕੀਤਾ ਗਿਆ ਸੀਗਾ ਕਿ ਪੰਜਾਬੀਆਂ ਨੂੰ ਉੱਧਰ ਘੱਟ ਜਾਣਾ ਚਾਹੀਦਾ ਹੈ।
ਦੇਖੋ, ਇਹ ਜਿਹੜੀ ਘਟਨਾਵਾਂ ਨਾ ਤਾਂ ਪਹਿਲੀ ਵਾਰੀ ਵਾਪਰੀ ਹੈ ਤੇ ਨਾ ਹੀ ਮੈਂ ਸਮਝਦਾ ਆ ਇਹ ਅਖੀਰਲੀ ਕੋਈ ਘਟਨਾ ਆ। ਕਈ ਵਾਰ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਉਹ ਵਾਪਰ ਚੁੱਕੀਆਂ ਆ। ਜਿਹੜੇ ਹਿਮਾਚਲੀ ਲੋਕ ਆ ਨਾ ਕੁਝ ਫਿਰਕੂ ਹਿੰਦੂਤਵੀਏ, ਉਹਨਾਂ ਦੇ ਮਨਾਂ ਦੇ ਵਿੱਚ ਸੰਤ ਜਰਨੈਲ ਸਿੰਘ ਜਾਂ ਸਿੱਖ ਨਾਇਕਾਂ ਪ੍ਰਤੀ ਬਹੁਤ ਜਿਹੜੀ ਨਫ਼ਰਤ ਆ ਉਹ ਉਹ ਭਰੀ ਹੋਈ ਹੈ। ਤੇ ਖਾਸ ਕਰਕੇ ਪਹਿਲਾਂ ਕਾਂਗਰਸ ਨੇ ਨਫ਼ਰਤ ਭਰੀ, ਫਿਰ ਬੀਜੇਪੀ ਵਾਲਿਆਂ ਨੇ, ਤੇ ਆ ਹੁਣ ਜਦੋਂ ਦੀ ਕੰਗਨਾ ਰਣੌਤ ਸਰਗਰਮ ਹੋਈ ਆ ਤੇ ਉਦੋਂ ਤੋਂ ਹੋਰ ਵੀ ਇਹੋ ਜਿਹੇ ਜਿਹੜੇ ਲੋਕ ਆ ਉਹ ਸਰਗਰਮ ਹੋਏ ਆ ਉਧਰਲੇ ਪਾਸੇ ਸਿੱਖਾਂ ਦੇ ਖਿਲਾਫ।
ਜੀ। ਤੇ
ਲੇਕਿਨ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਉਹ ਉਹਨਾਂ ਦਾ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਜਿਹੜਾ ਸੁਸ਼ੋਭਿਤ ਆ, ਸ਼ਹੀਦੀ ਗੈਲਰੀ ਬਣ ਚੁੱਕੀ ਆ, ਸ਼ਹੀਦੀ ਯਾਦਗਾਰ ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਆ ਉਹ ਬਣ ਚੁੱਕੀ ਹੋਈ ਆ। ਮੈਂ ਤੇ ਇਹ ਵੀ ਕਹਿੰਦਾ ਜੇਕਰ ਖਾਲਿਸਤਾਨ ਦਾ ਵੀ ਝੰਡਾ ਹੁੰਦਾ ਤਾਂ ਫਿਰ ਵੀ ਕਾਹਦਾ ਵਿਰੋਧ, ਜਦੋਂ ਕਿ ਭਾਰਤ ਦੀ ਸੁਪਰੀਮ ਕੋਰਟ ਨੂੰ ਵੀ ਇਹ ਗੱਲ ਮੰਨਣੀ ਪੈ ਗਈ ਹੋਈ ਆ ਕਿ ਜਿਹੜਾ ਆ ਉਹ ਸ਼ਾਂਤਮਈ ਤਰੀਕੇ ਦੇ ਨਾਲ ਜਿਹੜੀ ਖਾਲਿਸਤਾਨ ਦੀ ਗੱਲ ਕੀਤੀ ਜਾ ਸਕਦੀ ਹੈ, ਲਿਖਿਆ ਵੀ ਜਾ ਸਕਦਾ ਆ, ਬੋਲਿਆ ਵੀ ਜਾ ਸਕਦਾ। ਇਹ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੇ ਕੇਸ ਤੱਕ ਜਿਹੜਾ ਆ ਉਹ ਜਿੱਤਿਆ ਹੋਇਆ। ਦਲ ਖਾਲਸਾ ਜਾਂ ਮਾਨ ਦਲ, ਉਹ ਖੁੱਲ ਕੇ ਪੰਜਾਬ ਦੇ ਵਿੱਚ ਜਿਹੜੀ ਖਾਲਿਸਤਾਨ ਦੀ ਗੱਲ ਕਰਦੇ ਆ।
ਜੀ, ਕਿਉਂਕਿ ਭਾਈ ਸਾਹਿਬ ਇਹ ਵੀ ਦੇਖਦੇ ਆ ਕਿ ਜੋ ਇਹ ਇਧਰ ਹਿੰਸਕ ਜੋ ਹਿੱਸੇ ਆ ਬਾਰ-ਬਾਰ ਆਉਂਦੇ ਨੇ, ਹੁਣ ਵੀ ਕਿੰਨਾ ਇਹ ਕਹਿ ਲਓ ਇੱਕ ਬਹੁਤ ਹੀ ਸੀਰੀਅਸ ਮੈਟਰ ਹੈ, ਤੇ ਉੱਥੇ ਆਪਣੀ ਜੋ ਸਿੱਖ ਸੰਸਥਾਵਾਂ ਨੇ, ਚਾਹੇ ਉਹ ਐਸਜੀਪੀਸੀ ਦੀ ਗੱਲਬਾਤ ਕਰਦੇ ਆ, ਉਹਨਾਂ ਵੱਲੋਂ ਵੀ ਕੋਈ ਠੋਸ ਕਦਮ ਇੱਦਾਂ ਦਾ ਬਾਰ-ਬਾਰ ਚੱਕਿਆ ਨਹੀਂ ਜਾਂਦਾ ਤਾਂ ਕਿ ਜੋ ਇੱਧਰ ਇਨਸੀਡੈਂਟ ਆ ਰੋਕ ਸਕਣ।
ਦੇਖੋ, ਜਿੰਨੀਆਂ ਵੀ ਸਾਡੀਆਂ ਸੰਸਥਾਵਾਂ ਆ ਨਾ, ਚਾਹੇ ਉਹ ਧਾਰਮਿਕ ਹੋਣ, ਰਾਜਨੀਤਿਕ ਹੋਣ, ਸਮਾਜਿਕ ਹੋਣ, ਉਹਨਾਂ ਨੂੰ ਇਹਨਾਂ ਨੌਜਵਾਨਾਂ ਦੀ ਪੈਰਵਾਈ ਵੀ ਕਰਨੀ ਚਾਹੀਦੀ ਆ ਤੇ ਇਸ ਖਿਲਾਫ ਜੋ ਕੁਝ ਫਿਰਕੂ ਹਿੰਦੂਤਵੀਆਂ ਨੇ ਕੀਤਾ ਉਹਦੇ ਖਿਲਾਫ ਆਵਾਜ਼ ਵੀ ਜਿਹੜੀ ਬੁਲੰਦ ਆ ਉਹ ਕਰਨੀ ਚਾਹੀਦੀ ਆ। ਤੇ ਇਹਨਾਂ ਲੋਕਾਂ ਨੂੰ ਸਿੱਖੀ ਪ੍ਰਤੀ ਵੀ ਦੱਸਣਾ ਚਾਹੀਦਾ ਆ। ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਜੋ ਸ਼ਾਨਾ ਮੱਤਾ ਇਤਿਹਾਸ ਆ ਤੇ ਜੋ ਸਿੱਖ ਕੌਮ ਦੇ ਵਿੱਚ ਉਹਨਾਂ ਦਾ ਸਥਾਨ ਆ, ਇਹਨਾਂ ਲੋਕਾਂ ਨੂੰ ਉਹਦੇ ਬਾਰੇ ਵੀ ਜਿਹੜਾ ਆ ਉਹ ਦੱਸਣਾ ਚਾਹੀਦਾ ਆ। ਮੈਂ ਅੱਜ ਵੀ ਡਿਬੇਟ ਦੇ ਵਿੱਚ ਵੀ ਇਹ ਗੱਲ ਆਖੀ ਸੀ ਕਿ ਸੰਤ ਭਿੰਡਰਾਂ ਵਾਲਿਆਂ ਨੇ ਗੁਰਦਾਸਪੁਰ ਦੀ ਜੇਲ੍ਹ ਦੇ ਵਿੱਚ ਮੰਦਿਰ ਬਣਾਇਆ ਤੇ ਉਸੇ ਮੰਦਿਰ ਵਿੱਚ ਛੇ ਹਜ਼ਾਰ ਦੀ ਮੂਰਤੀ ਸਥਾਪਿਤ ਕੀਤੀ।
ਜੀ।
ਇਸੇ ਤਰ੍ਹਾਂ ਜਦੋਂ ਕਪੂਰਥਲੇ ਅੱਗ ਲੱਗੀ ਰਮਾਇਣ ਨੂੰ ਤੇ ਸੰਤ ਭਿੰਡਰਾਂ ਵਾਲਿਆਂ ਨੇ ਵਕੀਲ ਨੂੰ ਫੀਸ ਦਿੱਤੀ ਕਿ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਅੱਗ ਨਹੀਂ ਲੱਗਣੀ ਚਾਹੀਦੀ ਤੇ ਦੋਸ਼ੀ ਸਾਹਮਣੇ ਆਉਣੇ ਚਾਹੀਦੇ ਆ ਜਦੋਂ ਕੈਲਾਸ਼ ਚੰਦਰ ਦੀ ਦੁਕਾਨ ਨੂੰ ਅੱਗ ਲੱਗੀ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖੋ ਉਹਦਾ ਜਿਹੜੀ ਸਹਾਇਤਾ ਆ ਉਹ ਵੀ ਸੰਤ ਭਿੰਡਰਾਂ ਵਾਲੇ ਕਰਦੇ ਆ।
ਜੀ, ਠੀਕ ਹੈ ਜੀ, ਜੀ। ਜੀ,
ਇੱਕ ਹਿੰਦੂ ਦੀ ਰੱਖਿਆ ਸਹਾਇਤਾ ਸੰਤ ਭਿੰਡਰਾਂ ਵਾਲੇ ਕਰਦੇ ਆ
ਜੀ।
ਇਸੇ ਤਰ੍ਹਾਂ ਇੱਕ ਲੜਕੀ ਸੀ ਹੁਸ਼ਿਆਰਪੁਰ ਦੇ ਟਾਂਡੇ ਸ਼ਹਿਰ ਦੀ ਉਹਨੂੰ ਉਹਦਾ ਸਹੁਰਾ ਪਰਿਵਾਰ ਦਾਜ ਲਈ ਬਹੁਤ ਤੰਗ ਪਰੇਸ਼ਾਨ ਕਰਦਾ ਸੀ, ਹਿੰਦੂਆਂ ਦੀ ਉਹ ਲੜਕੀ ਸੀ ਤੇ ਸੰਤ ਭਿੰਡਰਾਂ ਵਾਲਿਆਂ ਨੇ ਉਹ ਹਿੰਦੂਆਂ ਦੇ ਉਹਦੇ ਸਹੁਰੇ ਪਰਿਵਾਰ ਨੂੰ ਬੁਲਾ ਕੇ ਆਖਿਆ ਕਿ ਇਹ ਮੇਰੀ ਧੀ ਆ, ਦੱਸੋ ਤੁਹਾਨੂੰ ਕਿੰਨਾ ਦਾਜ ਚਾਹੀਦਾ ਆ, ਕਿੰਨੇ ਪੈਸੇ ਚਾਹੀਦੇ ਆ।
ਜੀ, ਜੀ।
ਤੇ ਉਹ ਸਹੁਰਾ ਪਰਿਵਾਰ ਮਾਫੀਆਂ ਮੰਗਣ ਲੱਗ ਪਿਆ ਸੀ ਸੰਤਾਂ ਤੋਂ। ਅੱਜ ਤੱਕ ਉਹ ਪਰਿਵਾਰ, ਉਹ ਜਿਹੜੀ ਧੀ ਆ ਉਸੇ ਪਰਿਵਾਰ ਵਿੱਚ ਸੁਖੀ ਵਸਦੀ ਆ। ਕਦੀ ਉਸ ਧੀ ਤੋਂ ਜਾ ਕੇ ਪੁੱਛਿਓ ਕਿ ਸੰਤ ਭਿੰਡਰਾਂ ਵਾਲੇ ਹਿੰਦੂਆਂ ਦੇ ਦੁਸ਼ਮਣ ਸਨ। ਇੱਕ ਵਾਰ ਨਾ ਜਲਾਲਾਬਾਦ ਸੰਤ ਭਿੰਡਰਾਂ ਵਾਲੇ ਪ੍ਰਚਾਰ ਕਰਨ ਗਏ, ਉੱਥੇ ਇੱਕ ਹੁਕਮ ਚੰਦ ਨਾਂ ਦਾ ਹਿੰਦੂ ਸੀ, ਉਹ ਧਾਹਾਂ ਮਾਰ ਕੇ ਸੰਤ ਭਿੰਡਰਾਂ ਵਾਲਿਆਂ ਦੇ ਅੱਗੇ ਰੋਣ ਲੱਗਾ ਕਿ ਮੇਰੀ ਜਵਾਨ ਕੁੜੀ ਨੂੰ ਇੱਕ ਲਾਲ ਚੰਦ ਨਾਂ ਦਾ ਬਦਮਾਸ਼ ਚੁੱਕ ਕੇ ਲੈ ਗਿਆ।
ਠੀਕ ਹੈ ਜੀ, ਠੀਕ ਹੈ ਜੀ।
ਸੰਤਾਂ ਨੇ ਭਾਈ ਮਹਿੰਦਰ ਸਿੰਘ ਸਾਈਆਂ ਵਾਲੇ ਦੀ ਡਿਊਟੀ ਲਗਾਈ ਤੇ ਪੰਜ ਵਜੇ ਤੱਕ ਉਹਦੀ ਜਿਹੜੀ ਧੀ ਆ ਲਾਲ ਚੰਦ ਬਦਮਾਸ਼ ਦੇ ਕੋਲੋਂ ਛੁਡਾ ਕੇ ਲਿਆ ਕੇ ਆਂਦੀ।
ਠੀਕ ਹੈ ਜੀ।
ਸੋ ਇਹੋ ਜਿਹਾ ਕਿਰਦਾਰ ਸੀ ਸੰਤ ਭਿੰਡਰਾਂ ਵਾਲਿਆਂ ਦਾ।
ਬਿਲਕੁਲ ਜੀ।
ਜਦੋਂ ਅਸੀਂ ਸੰਤ ਭਿੰਡਰਾਂ ਵਾਲਿਆਂ ਦੇ ਹੱਥ ਦੇ ਵਿੱਚ ਤੀਰ ਦੇਖਦੇ ਹਾਂ ਤੇ ਸਾਨੂੰ ਉਹਨਾਂ ਤੀਰਾਂ ਦੀ ਯਾਦ ਆ ਜਾਂਦੀ ਹੈ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਬਖਸ਼ਿਸ਼ ਕੀਤੇ ਸੀ।
ਬਿਲਕੁਲ।
ਸੋ ਇਹ ਇਹ ਜਿਹੜੇ ਲੋਕ ਆ, ਇਹ ਇਹਨਾਂ ਦੇ ਮਨਾਂ ਦੇ ਵਿੱਚ ਤਾਂ ਸਿੱਖੀ ਪ੍ਰਤੀ ਇੰਨੀ ਨਫ਼ਰਤ ਭਰੀ ਪਈ ਆ, ਇਹ ਵਾਰ-ਵਾਰ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਉਂਦੇ ਆ। ਪਰ ਜਦੋਂ ਅਸੀਂ ਸੰਤ ਜਰਨੈਲ ਸਿੰਘ ਜੀ ਦੀ ਸ਼ਖਸੀਅਤ ਵੇਖਦੇ ਆ, ਸਾਨੂੰ ਉਹਨਾਂ ਦੀ ਸ਼ਖਸੀਅਤ ਦੇ ਵਿੱਚੋਂ ਬਾਬਾ ਬੰਦਾ ਸਿੰਘ ਜੀ ਬਹਾਦਰ, ਨਵਾਬ ਕਪੂਰ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਸਰਦਾਰ ਹਰੀ ਸਿੰਘ ਜੀ ਨਲੂਆ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਰਾਮਗੜੀਆ ਨਜ਼ਰ ਆਉਂਦੇ ਆ
ਜੀ। ਬਿਲਕੁਲ ਭਾਈ ਅਜੀਤ ਸਿੰਘ ਜੀ, ਤੁਸੀਂ ਇਸ ਪੂਰੇ ਮੁੱਦੇ ਤੇ ਕਿ ਕੋਈ ਕੇਸ ਵੀ ਹੋ ਗਿਆ ਤੇ ਹੁਣ ਜੋ ਨੌਜਵਾਨ ਉਹਨਾਂ ਝੰਡੇ ਵੀ ਲਹਾਏ ਗਏ ਲਾਏ ਗਏ ਨੇ, ਤੇ ਪੂਰੇ ਮਾਮਲੇ ਵਿੱਚ ਤੁਸੀਂ ਕੋਈ ਸੰਗਤਾਂ ਨੂੰ ਕੋਈ ਹੋਰ ਮੈਸੇਜ ਜਾਂ ਸੰਦੇਸ਼ ਦੇਣਾ ਚਾਹੋ?
ਦੇਖੋ, ਜਿਹੜੇ ਨੌਜਵਾਨਾਂ ਦੇ ਉੱਤੇ ਪਰਚੇ ਦਰਜ ਹੋਏ ਆ, ਅਸੀਂ ਉਹਨਾਂ ਨੌਜਵਾਨਾਂ ਤੱਕ ਪਹੁੰਚ ਕਰਨ ਦੀ ਵੀ ਕੋਸ਼ਿਸ਼ ਕਰ ਰਹੇ ਆ। ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਨਾਲ ਹੀ ਸਮੁੱਚੀ ਕੌਮ ਨੂੰ ਇਹਨਾਂ ਫਿਰਕੂ ਹਿੰਦੂਤਵੀਆਂ ਦਾ ਜਿਹੜਾ ਵਿਰੋਧ ਆ ਉਹ ਕਰਨਾ ਚਾਹੀਦਾ ਆ। ਸੰਤ ਜਰਨੈਲ ਸਿੰਘ ਨੂੰ ਸਾਡੇ ਦਿਲਾਂ ਦੇ ਵਿੱਚੋਂ ਤੇ ਸਾਡੇ ਘਰਾਂ ਦੇ ਵਿੱਚੋਂ ਕੋਈ ਨਹੀਂ ਕੱਢ ਸਕਦਾ। ਸੰਤ ਜਰਨੈਲ ਸਿੰਘ ਦੀ ਤਸਵੀਰ ਤਾਂ ਸਾਡੇ ਦਿਲ ਦੇ ਵਿੱਚ ਜਿਹੜੀ ਆ ਉਹ ਵਸੀ ਹੋਈ ਆ। ਉਹ ਸਾਡੀ ਕੌਮ ਦੇ ਮਹਾਨਾਇਕ ਜੁਝਾਰੂ ਸੂਰਮੇ ਆ। ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਪ੍ਰਤੀ ਜਿਹੜੀ ਨਫ਼ਰਤ ਫੈਲਾਈ ਜਾਂਦੀ ਆ, ਉਹਨਾਂ ਦੀ ਸ਼ਖਸੀਅਤ ਨੂੰ ਵਿਗਾੜਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਆ, ਅਸੀਂ ਇਹ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਮਾਣ ਸਤਿਕਾਰ ਬਹਾਲ ਰੱਖਣ ਲਈ ਸਾਨੂੰ ਜੋ ਕੁਝ ਵੀ ਕਰਨਾ ਪਵੇਗਾ, ਉਹ ਸਮੁੱਚੀ ਕੌਮ ਪਹਿਲਾਂ ਵੀ ਕਰਦੀ ਰਹੀ ਹੈ ਤੇ ਅਗਾਂਹ ਵੀ ਜਿਹੜਾ ਹੈ ਉਹ ਆਪਾਂ ਕਰਦੇ ਰਵਾਂਗੇ। ਤੁਸੀਂ ਦੇਖੋ, ਜਦੋਂ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਜੰਮੂ ਦੀ ਪੁਲਿਸ ਨੇ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਉਤਾਰੀ ਸੀ, ਤਾਂ ਭਾਈ ਜਸਜੀਤ ਸਿੰਘ ਜੀ ਜੰਮੂ ਨੇ ਆਪਣੀ ਸ਼ਹਾਦਤ ਦੇ ਦਿੱਤੀ ਸੀ ਸੰਤ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਸਤੇ, ਸ਼ਹਾਦਤ ਤੱਕ, ਆਪਣਾ ਖੂਨ ਤੱਕ ਜਿਹੜਾ ਆ ਉਹ ਡੋਲ ਦਿੱਤਾ ਸੀ।
ਬਿਲਕੁਲ ਜੀ, ਜੀ, ਜੀ,
ਸੋ ਬੜੇ ਬੜੇ ਵੱਡੇ ਵਿਵਾਦ ਹੋਏ ਆ, ਘਟਨਾਕ੍ਰਮ ਵਾਪਰੇ ਆ, ਪਰ ਆਪਣੇ ਸ਼ਹੀਦਾਂ ਦਾ ਜਿਹੜਾ ਸਤਿਕਾਰ ਆ ਉਹ ਕੌਮ ਨੇ ਹਮੇਸ਼ਾ ਹੀ ਜਿਹੜਾ ਕਾਇਮ ਆ ਉਹ ਰੱਖਿਆ ਆ। ਕਿ ਇਹ ਇਹ ਜਿਹੜੇ ਅਮਨ ਸੂਦ ਜਿਨ੍ਹਾਂ ਨੇ ਅੱਜ ਜਿਹੜਾ ਵਿਰੋਧ ਕੀਤਾ, ਇਹ ਲੋਕ ਥੋੜੀ ਸਾਨੂੰ ਦੱਸਣਗੇ ਕਿ ਅਸੀਂ ਕਿਹਦੀ ਤਸਵੀਰ ਲਾਉਣੀ ਆ ਤੇ ਕਿਹਦੀ ਨਹੀਂ ਲਾਉਣੀ।
ਜੀ,
ਹੁਣ ਇਹ ਅੱਤਵਾਦੀ ਉਹ ਤਾਂ ਇੰਦਰਾ ਗਾਂਧੀ ਆ, ਉਹ ਤੇ ਜਨਰਲ ਵੈਦਿਆ ਆ ਜਿਨ੍ਹਾਂ ਨੇ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਉਹ ਕੀਤਾ। ਉਹਨਾਂ ਨੂੰ ਤਾਂ ਅਮਨ ਸੂਦ ਵਰਗੇ ਜਿਹੜੇ ਆ ਉਹ ਆਪਣਾ ਨਾਇਕ ਮੰਨਦੇ ਆ, ਪਰ ਸਾਡੇ ਲਈ ਇੰਦਰਾ ਗਾਂਧੀ ਖਲਨਾਇਕ ਆ, ਸਾਡੇ ਲਈ ਅਬਦਾਲੀ ਜਿਹੜਾ ਆ ਉਹ ਖਲਨਾਇਕ ਆ, ਸਾਡੇ ਲਈ ਮੱਸਾ ਰੰਗੜ, ਜਨਰਲ ਵੈਦਿਆ ਆ, ਬੇਅੰਤਾ ਬੁੱਚੜ, ਗੋਬਿੰਦ ਰਾਮ, ਇਹ ਸਾਡੇ ਹੀ ਸਾਡੇ ਲਈ ਖਲਨਾਇਕ ਆ। ਤੇ ਦੂਜੇ ਪਾਸੇ ਭਾਵੇਂ ਸੰਤ ਜਰਨੈਲ ਸਿੰਘ ਹੋਣ, ਭਾਈ ਸੁਖਦੇਵ ਸਿੰਘ ਬੱਬਰ ਹੋਣ, ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਹੋਣ, ਭਾਈ ਜੁਗਰਾਜ ਸਿੰਘ ਤੂਫਾਨ ਹੋਣ, ਬਾਬਾ ਗੁਰਬਚਨ ਸਿੰਘ ਮਾਨੋਚਾਹਲ ਵਰਗੇ ਸੂਰਮੇ ਹੋਣ, ਇਹ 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 ਸਾਡੀ ਕੌਮ ਦੇ ਨਾਇਕ ਆ ਤੇ ਅਸੀਂ ਆਪਣੇ ਨਾਇਕਾਂ ਦਾ ਜਿਹੜਾ ਮਾਣ ਸਤਿਕਾਰ ਆ ਉਹ ਹਮੇਸ਼ਾ ਹੀ ਜਿਹੜਾ ਕਾਇਮ ਆ ਉਹ ਰੱਖਾਂਗੇ। ਤੇ ਇਹ ਇਹ ਗੱਲ ਕਰਦੇ ਆ ਖਾਲਿਸਤਾਨ ਦੀ, ਮੈਂ ਇਹ ਵੀ ਕਹਿ ਦਿਆਂ, ਸੰਤ ਭਿੰਡਰਾਂਵਾਲੇ ਨੇ ਆਖਿਆ ਸੀ ਕਿ ਜੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਖਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। ਇਹਨਾਂ ਲੋਕਾਂ ਨੇ ਵੇਖੋ ਦਰਬਾਰ ਸਾਹਿਬ ਉੱਤੇ ਹਮਲਾ ਕਰ ਦਿੱਤਾ, ਇਹਨਾਂ ਲੋਕਾਂ ਨੇ ਇਹ ਦੱਸ ਦਿੱਤਾ ਕਿ ਅਸੀਂ ਉਹਨਾਂ ਮੁਗਲਾਂ ਦੇ ਨਾਲੋਂ ਘੱਟ ਨਹੀਂ ਆ। ਜੋ ਕੁਝ ਮੁਗਲਾਂ ਨੇ ਅਤਿਆਚਾਰ ਸਾਡੇ ਉੱਤੇ ਕੀਤੇ, ਉਹੀ ਅਤਿਆਚਾਰ ਹਿੰਦੂ ਹਾਕਮਾਂ ਨੇ ਵੀ ਸਾਡੇ ਉੱਤੇ ਜਿਹੜੇ ਆ ਉਹ ਕਰ ਦਿੱਤੇ। ਦਰਬਾਰ ਸਾਹਿਬ ਉੱਤੇ ਹਮਲਾ ਤਾਂ ਅੰਗਰੇਜ਼ ਸਾਮਰਾਜ ਨੇ ਵੀ ਨਹੀਂ ਕੀਤਾ ਸੀ ਪਰ ਦੇਖੋ ਹਿੰਦੂ ਸਾਮਰਾਜ ਨੇ ਦਰਬਾਰ ਸਾਹਿਬ ਉੱਤੇ ਜਿਹੜਾ ਹਮਲਾ ਆ ਉਹ ਕਰ ਦਿੱਤਾ।
ਜੀ, ਜੀ ਬਿਲਕੁਲ ਠੀਕ ਹੈ ਜੀ। ਭਾਈ ਸਾਹਿਬ, ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।